ਅੱਜ ਆ ਸਰਕਾਰੀ ਕਾਲਜ ਗੁਰਦਾਸਪੁਰ ਵਿੱਚ ਖੜਿਆ ਔਰ ਇਸ ਕਾਲਜ ਦਾ ਬੜਾ ਗਰਮਈ ਇਤਿਹਾਸ ਰਿਹਾ ਔਰ ਅੱਜ ਗੁਰਦਾਸਪੁਰ ਕਮਨਟ ਕਾਲਜ ਦੀ ਵਰਕਿੰਗ ਬਾਰੇ ਪ੍ਰਿੰਸੀਪਲ ਸਾਹਿਬ ਨਾਲ ਸਡੇ ਕਰਨ ਜੀ ਵਾਈਸ ਪ੍ਰਿੰਸੀਪਲ ਨਾਲ ਸਾਡੇ ਸਟਾਫ ਦੇ ਮੈਂਬਰਸ ਨਾਲ ਪਸਲਾ ਮਸ਼ਵਰੇ ਕੀਤੇ ਨੇ ਔਰ ਮੇਰੇ ਨਾਲ ਸੱਚੇ ਤੌਰ ਤੇ ਸਰਦਾਰ ਬਲੰਗਰ ਸਿੰਘ ਜੀ ਕਾਉਂਸਲਰ ਮਾਸਟਰ ਸ਼ਸ਼ੀ ਜੀ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਗਾਮ ਨੇ ਕਿਸਾਬ ਦਾ ਕਾਉਂਸਲਰ ਨੇ ਸ੍ਰੀ ਰਵੀਪ ਸਿੰਘ ਬੈਂਗਰੂ ਜੀ ਜਿਹੜੇ ਆਮ ਆਦਮੀ ਪਾਰਟੀ ਦੇ ਬਹੁਤ ਸੀਨੀਅਰ ਲੀਡਰ ਨੇ ਪੁਲਾਰੀ ਸਾਹਿਬ ਸੋ ਅੱਜ ਮਕਸਦ ਇਹ ਸਿਗਾ ਵੀ ਜਿਹੜੇ ਕੁਝ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਲੋਕ ਸੈਰ ਕਰਨ ਆਉਂਦੇ ਸੀਗੇ ਤੇ ਉਹਨਾਂ ਨੂੰ ਕੁਝ ਮੁਸ਼ਕਲਾ ਹੋ ਰਹੀਆਂ ਸੀਗੀਆਂ ਉਹਦੇ ਬਾਰੇ ਸਾਰੇ ਸਤਿਕਾਰਯੋਗ ਆਰਟੀ ਦੇ ਅਹੁਦੇਦਾਰ ਪਰ ਕਾਉਂਸਲਰ ਸਾਹਿਬ ਨੇ ਪ੍ਰਿੰਸੀਪਲ ਸਾਹਿਬ ਦੇ ਧਿਆਨ ਚ ਲਿਆਂਦਾ ਕੀ ਆ ਮੁਸ਼ਕਿਲਾਂ ਲੋਕਾਂ ਨੂੰ ਆ ਰਹੀਆਂ ਨੇ ਤਾਂ ਕਿ ਲੋਕਾਂ ਨੂੰ ਸ਼ਹਿਰ ਦੀ ਕਰਨ ਦੇ ਵਿੱਚ ਮੁਸ਼ਕਿਲ ਆ ਰਹੀ ਆ ਤਾਂ ਕਿ ਗੇਟ ਵਗੈਰਾ ਬੰਦ ਨਾ ਕੀਤਾ ਜਾ ਸੋ ਆਪਸੀ ਸਹਿਮਤੀ ਦੇ ਨਾਲ ਸਾਡੇ ਐਸ ਐਚਓ ਸਿਟੀ ਵੀ ਅੱਜ ਇਸ ਮੀਟਿੰਗ ਦੇ ਵਿੱਚ ਸਿਗੇ ਤੇ ਜਿਹੋ ਹੀ ਫੈਸਲਾ ਹੋਇਆ ਵੀ ਸਵੇਰੇ 5 ਵਜੇ ਤੋਂ ਲੈ ਕੇ 8 ਵਜੇ ਤੱਕ ਜਿਹੜਾ ਮੇਨ ਗੇਟ ਆ ਖੁੱਲਾ ਰਹੂਗਾ ਕਿਉਂਕਿ ਇਹ ਕਾਲਜ ਦੀ ਗੁਰਦਾਸਪੁਰ ਦੇ ਲੋਕਾਂ ਦਾ ਵਾਹ ਗੁਰਦਾਸਪੁਰ ਦੇ ਲੋਕਾਂ ਦੀ ਸਹੂਲਤ ਲਈ ਆ ਔਰ ਇਹ ਕਾਲਜ ਦੀ ਜ਼ਮੀਨ ਵੀ ਗਰਦਾਸਪੁਰ ਦੇ ਲੋਕਾਂ ਨੇ ਦਾਨ ਦਿੱਤੀ ਆ ਸੋ ਇਸ ਕਰਕੇ ਕੋਈ ਵੀ ਕਾਲਜ ਦੇ ਉੱਤੇ ਸ਼ਹਿਰ ਗਰਦਾਸਪੁਰਿਆਂ ਦਾ ਸਭ ਤੋਂ ਪਹਿਲਾ ਹੱਕ ਹੈਗਾ ਕਿ ਉਹ ਹੱਤ ਨੂੰ ਹਮੇਸ਼ਾ ਉਹ ਦੀ ਇੱਜ਼ਤ ਮਾਨ ਔਰ ਬਰਕਰਾਰ ਰੱਖਾਂਗੇ ਔਰ ਉਹ ਬਕਾਇਦਾ ਇੱਥੇ ਆ ਕੇ ਸੈਰ ਕਰਨ ਬੱਚੇ ਆਪਣੀ ਐਕਸਰਸਾਈਜ਼ ਕਰਨ ਦੌੜਾ ਕਰਨ ਔਰ ਉਹਦੇ ਵਾਸਤੇ ਉਹ ਗੇਟ ਜਿਹੜਾ ਮੇਨ ਗੇਟ 5 ਵਜੇ ਤੋਂ ਲੈ ਕੇ 8 ਵਜੇ ਤੱਕ ਖੁੱਲਾ ਰਹੂਗਾ ਔਰ ਪਿਛਲੇ ਪਾਸੇ ਜਿਹੜਾ ਟੈਂਕੀ ਦੇ ਨਾਲ ਕੈਂਚੀ ਗੇਟ ਆ ਉਹ ਸਵੇਰੇ 6 ਵਜੇ ਤੋਂ ਲੈ ਕੇ 7 ਵਜੇ ਤੱਕ ਉਹ ਵੀ ਖੁੱਲਾ ਰਹੂਗਾ ਸ਼ਾਮ ਨੂੰ 3 ਵਜੇ ਤੋਂ ਲੈ ਕੇ 6 ਵਜੇ ਤੱਕ ਉਹ ਵੀ ਖੁੱਲਾ ਰਹੂਗਾ ਤਾਂ ਕਿ ਲੋਕ ਇੱਥੇ ਆ ਕੇ ਕਰਨ ਮੇਰੀ ਇੱਕੋ ਹੀ ਬੇਨਤੀ ਆ ਕਿ ਜਿਸ ਵਕਤ ਆਪਾਂ ਇਹ ਜਗ੍ਹਾ ਨੂੰ ਯੂਜ਼ ਕਰਨਾ ਸਾਡੀ ਆਪਣੀ ਜਗ੍ਹਾ ਹੈ ਇਹਦਾ ਵਿਸ਼ਾਦ ਸੈਨ ਡਿਸਪਲਨ ਉਹ ਆਪਾਂ ਬਣਾ ਕੇ ਰੱਖੀਏ ਔਰ ਜਿਹੜਾ ਕਿਸੇ ਵਕਤ ਐਂਟੀ ਸੋਸ਼ਲ ਐਲੀਮੈਂਟ ਆ ਜਾਂਦਾ ਉਹਦੀ ਰੋਕਥਾਮ ਲਈ ਮੈਂ ਬੇਨਤੀ ਕੀਤੀ ਐਸਐਚਓ ਸਿਟੀ ਨੂੰ ਵੀ ਕਿ ਉਹ ਆਪਣੀ ਨਿਗਰਾਨੀ ਰੱਖਣ ਤਾਂ ਕਿ ਕਈ ਵਾਰ ਉਹ ਲੋਕ ਆ ਕੇ ਇਥੋਂ ਦਾ ਵਾਤਾਵਰਣ ਨਾ ਖਰਾਬ ਕਰਨ ਕਿਉਂਕਿ ਹੁਣ ਕਾਲਜ ਦੇ ਵਿੱਚ ਵੀ ਬੱਚਿਆਂ ਦੀ ਸੰਖਿਆ ਜਿਹੜੀ ਆ ਉਹ 1500 ਤੋਂ ਵੱਧ ਕੇ 2120 2200 ਦੇ ਕਰੀਬ ਹੋ ਗਈ ਆ ਸੋ ਉਹਦੇ ਵਿੱਚ ਬਹੁਤ ਸਾਰੀਆਂ ਬੇਟੀਆਂ ਨੇ ਸੋ ਉਹਨਾਂ ਦੀ ਸਹੂਲਤ ਉਹਨਾਂ ਨੂੰ ਸੁਰੱਖਿਅਤ ਰੱਖਣਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣ ਜਾਂਦੀ ਆ ਸੋ ਇਹ ਅੱਜ ਫੈਸਲਾ ਹੋ ਗਿਆ ਨਾਲ ਕੌਂਸਲ ਦੀ ਮਿਲਦਿਆਂ ਕਰਕੇ ਨੂੰ ਵਿਧੀਵਾ ਤਰੀਕੇ ਦੇ ਨਾਲ ਆਪਾਂ ਪ੍ਰੋਸੀਡਿੰਗ ਤੇ ਲੈ ਕੇ ਇਹਨੂੰ ਇੰਪਲੀਮੈਂਟ ਅੱਜ ਤੋਂ ਹੀ ਕਰ ਦਿੱਤਾ ਜਾਊਗਾ ਦੂਸਰੀ ਗੱਲ ਮੈਂ ਇੱਕ ਇਲਾਕਾ ਵਾਸੀਆਂ ਨੂੰ ਤੇ ਧਿਆਨ ਦੇ ਵਿੱਚ ਲਿਆਣਾ ਚਾਹਨਾ ਇਹ ਜਿਹੜਾ ਸਰਕਾਰੀ ਕਾਲਜ ਸੀ ਜਿਹਦਾ ਬੜਾ ਇੱਕ ਅਮੀਰ ਵਿਰਸਾ ਤੇ ਗਾਰੋ ਮੇ ਇਤਿਹਾਸ ਸੀ ਪਰ ਸਮੇਂ ਦੇ ਨਾਲ-ਨਾਲ ਇਹਦੇ ਵਿੱਚ ਨਗਾਰ ਆ ਗਿਆ ਤੇ ਮੈਨੂੰ ਕਹਿਣ ਚ ਕੋਈ ਗਰੇਜ ਨਹੀਂ ਕਿ ਇਸ ਸਰਕਾਰੀ ਕਾਲਜ ਦੀ ਮਾਸਟਰ ਸ਼ਾਚੀ ਦੀ ਸਾਖ ਵੀ ਥੱਲੇ ਡਿੱਗ ਪਈ ਕਾਰਨ ਕੀ ਸੀ ਕਿ ਜਿਹੜੀਆਂ ਪਿਛਲੇ ਸਾਲ ਦੀਆਂ ਸਰਕਾਰਾਂ ਸੀਗੀਆਂ ਉਹਨਾਂ ਨੇ ਇਸ ਕਾਲਜ ਨੂੰ ਲਗੋਲਿਆ ਰੱਖਿਆ ਔਰ ਰਾਜਨੀਤੀ ਦਾ ਬਹੁਤ ਜ਼ਿਆਦਾ ਹસ્તਕਸ਼ੇਪ ਸੀ ਇੰਟਰਫੇਰੈਂਸ ਸੀ ਜਿਹਦੇ ਕਰਕੇ ਇਹ ਕਾਲਜ ਜਨਮ ਦਿਨ ਥੱਲੇ ਜਾਂਦਾ ਰਿਹਾ ਪਰ ਮੈਨੂੰ ਅੱਜ ਮਾਣ ਤੇ ਫਕਰ ਆ ਕਿ ਜਦੋਂ ਦੀ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ ਉਹਨਾਂ ਨੇ تعلیم ਨੂੰ ਇੱਕ ਵੱਡੀ ਪ੍ਰਾਇੋਰਟੀ ਦੇ ਕੇ ਇਹਨੂੰ ਇਸ ਕਾਲਜ ਨੂੰ ਵਧਾਇਆ ਔਰ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਕਿ ਪਿਛਲੇ ਸਾਲ ਆਪਾਂ ਚਾਰ ਕੋਰਸ ਪਹਿਲਾ ਬੀਕੋਮ ਟੈਕਸ ਤੇ ਪਲੈਨਿੰਗ ਐਮਕੋਮ ਬੀਬੀਏ ਤੇ ਪੰਜਾਬੀ ਦੀ ਐਮਏ ਸ਼ੁਰੂ ਕੀਤੀ ਜਿਹੜੀ ਵਿਧੀਬਾ ਤਰੀਕੇ ਨਾਲ ਸ਼ੁਰੂ ਹੋ ਗਈ ਉਹਦੀ ਐਡਮਿਸ਼ਨਸ ਹੋ ਗਈਆਂ ਕਨਿਵਸਤੀ ਵੱਲੋਂ ਪ੍ਰੂਵਲ ਆ ਕੇ ਉਹ ਕੰਮ ਸ਼ੁਰੂ ਹੋ ਗਿਆ ਉਸ ਤੋਂ ਬਾਅਦ ਅਸੀਂ ਮਹਿਸੂਸ ਕੀਤਾ ਕਿ ਨਹੀਂ ਚਾਰ ਹੋਰ ਨਵੇਂ ਕੋਰਸ ਜਿਹੜੇ ਨੇ ਉਹ ਚਾਹੀਦੇ ਨੇ ਸੋ 26 27 ਤੋਂ ਐਮਏ ਫਾਈਨੈਂਸ ਸੌਰੀ ਬੀਏ ਫਾਈਨੈਂਸ बीए मास कम्युनिकेशन एमए इंग्लिश और एमएससी दे मैथमेटिक्स ये चार ही सब्जेक्ट्स बहुत जरूरी ने ग्रेजुएशन फाइन आर्ट्स ਦੇ ਵਿੱਚ ਪਾਸ ਕਮਿਊਨੀਕੇਸ਼ਨ ਦੇ ਵਿੱਚ और एमए इंग्लिश ਜਿਹੜੀ ਇੱਕ ਗਰਮੇ ਕੋਰਸ ਆ ਜਿਹਦੇ ਲਈ ਹੁਣ ਤੇ ਚਲੋ ਪ੍ਰਾਈਵੇਟ ਕਾਲਜਸ ਚ ਆ ਗਿਆ ਪਰ ਕਿਸੇ ਵਕਤ ਬਟਾਲੇ 베ਰਿੰਗ ਕਾਲਜ ਤੋਂ ਜਾ ਕੇ ਬੱਚਿਆਂ ਨੂੰ एमए इंग्लिश ਕਰਨੀ ਪੈਂਦੀ ਸੀ एमएससी मैथ्स ਬਹੁਤ ਇੰਪੋਰਟੈਂਟ ਸਬਜੈਕਟ ਜਿਹੜੀ ਅੱਗੇ ਰੋਜ਼ਗਾਰ ਲਈ এমਪਲੋਇਮੈਂਟ ਲਈ ਬਹੁਤ ਵਧੀਆ ਸਾਬਤ ਹੁੰਦਾ ਸੋ ਇਹ ਚਾਰੇ ਕੋਰਸ ਨੂੰ ਸਰਕਾਰ ਨੇ ਜੇਤੀਆ ਪਰਮਿਸ਼ਨ ਯੂਨੀਵਰਸਿਟੀ ਤੋਂ ਟੇਕ ਅਪ ਕਰਕੇ ਔਰ ਆਉਣ ਵਾਲੇ ਅਕੈਡੈਮਿਕ ਸੈਸ਼ਨ ਦੇ ਵਿੱਚ 26 ਜਨੂ ਸ਼ੁਰੂ ਕਰ ਦਵਾਂਗੇ ਤਾਂ ਕਿ 26 27 ਦੇ ਵਿੱਚ ਇੰਪਲੀਮੈਂਟ ਹੋ ਜਾਊਗਾ ਸੋ ਇਹ ਬਹੁਤ ਵੱਡੀ ਉਪਲਬਧੀ ਆ ਮੈਂ ਅੱਜ ਇਸ ਸਰਜ਼ਮੀ ਤੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਹਰਜੋਤ ਮੈਸ ਜੀ ਜਿਹੜੇ ਸਾਡੇ ਹਰ ਐਜੂਕੇਸ਼ਨ ਮਿਨਿਸਟਰ ਨੇ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਗਵਰਨਮੈਂਟ ਕਾਲਜ ਦੀ ਸਾਰ ਲੈਂਦਿਆਂ ਹੋਇਆ ਆ ਕੋਰਸ ਜਿਹੜੇ ਨੇ ਸ਼ੁਰੂ ਕੀਤੇ ਨੇ ਔਰ ਮੈਂ ਬਹੁਤ ਨਹੀਂ ਕਹਿਣਾ ਪਰ ਅਸ਼ਵਨੀ ਜੀ ਜਿਵੇਂ ਸ਼ਾਰ ਨੇ ਕਿਹਾ نئی ਦੁਨੀਆ ਬਣਾਉਣੇ ਕੇ ਲਿਏ ਨਈ ਅਨਸਰ ਨਹੀਂ ਆਤੇ نئی ਦੁਨੀਆ ਬਣਾਉਣੇ ਕੇ ਲਿਏ ਨਈ ਅਨਸਰ ਨਹੀਂ ਆਤੇ ਯਹੀ ਮਿੱਟੀ ਉਭਰਦੀ ਹੈ ਇਹੀ ਜਰੇ ਸਬਰਤੇ ਹਾਂ ਮੈਂ ਇਸ ਕਰਕੇ ਬੇਨਤੀ ਕਰਨਾ ਵੀ ਅੱਜ ਇਸ ਕਾਲਜ ਦਾ ਬੜਿਆ ਵਿਦਿਆਰਥੀ ਅੱਜ ਇਸ ਕਾਲਜ ਨੂੰ ਹੈਡ ਕਰ ਰਿਹਾ ਮੇਰੀ ਮਰਾਦ ਡਾਕਟਰ ਰਸ਼ਮਨੀ ਪੱਲਾ ਜੀ ਤੋਂ ਹੈ ਔਰ ਅੱਜ ਇਹਨਾਂ ਨੂੰ ਇਹਨਾਂ ਦੀ ਸਮੁੱਚੀ ਟੀਮ ਨੂੰ ਸਾਰੇ ਸਟਾਫ ਨੂੰ ਮੁਬਾਰਕ ਦਿਨਾ ਵੀ ਜਿਨ੍ਹਾਂ ਨੇ April ਦੇ ਵਿੱਚ ਜੁਆਇਨ ਕਰਕੇ ਇਸ ਕਾਲਜ ਦਾ ਮਿਆਰ ਉੱਪਰ ਲੈ ਕੇ ਗਏ ਨੇ ਬੱਚਾ ਜਿਹੜਾ 1500 ਤੱਕ ਰੁਕਿਆ ਸੀਗਾ ਅੱਜ 2200 ਤੇ ਹੋ ਗਿਆ 8 9 ਕੋਰਸ ਇੱਕ ਸਾਲ ਦੇ ਵਿੱਚ ਆਉਣਾ ਥੋੜੀ ਗੱਲ ਨਹੀਂ ਅੱਜ ਮੈਂ ਸਮਝਣਾ ਵੀ ਜਿਹੜੀ ਭਗਵੰਤ ਮਾਨ ਜੀ ਦੀ ਸੋਚ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਜੇ ਸਹੀ ਤਰੀਕਿਆਂ ਦੇ ਨਾਲ ਅੱਜ ਤੁਹਾਨੂੰ ਗੁਰਦਾਸਪੁਰ ਸਰਕਾਰੀ ਕਾਲਜ ਵਿੱਚ ਇੰਪਲੀਮੈਂਟ ਹੁੰਦੀਆ ਨਜ਼ਰ ਆ ਰਹੀ ਆ ਸੋ ਮੈਂ ਮੁਬਾਰਕ ਦਿੰਦਾ ਅਸ਼ੋਦੀ ਜੀ ਤੁਹਾਨੂੰ ਕਿਉਂਕਿ ਮੈਂ ਕਿਹਾ ਜਿਵੇਂ ਇਹਨੂੰ ਜਿੰਨੇ ਸਵਾਰਦਾ ਇੱਥੋਂ ਦੇ ਲੋਕਾਂ ਨੇ ਸਵਾਰਦਾ ਬਾਰੋਂ ਨੇ ਕਿਸੇ ਨੇ ਆਉਣਾ ਪਰ ਮੁਸ਼ਕਲ ਹੀ ਹੋ ਗਈ ਸੀ ਜਿਹੜੇ ਸਵਾਰਨ ਵਾਲੇ ਸੀਗੇ ਕੋਈ ਆਪ ਇਨਡਿਫਰੈਂਟ ਹੋ ਗਏ ਸੀਗੇ ਅਸੀਂ ਅਗਨੌਲਿਆ ਕਰਨਾ ਸ਼ੁਰੂ ਕਰਤਾ ਇਹਨਾਂ ਸੰਤਾਨਾਂ ਨੂੰ ਗਰੋਅ ਕਰਨ ਦੀ بجائے ਇਹਨਾਂ 'ਚ ਦਖਲ ਅੰਦਾਜ਼ੀ ਕਰਤੀ ਨਤੀਜੇ ਦੇ ਤੌਰ ਦੇ ਉੱਪਰ ਆਹ ਮਾਹੌਲ ਬਣ ਗਿਆ ਸਵਾਜ ਇਹ ਸਰਕਾਰ ਦੇ ਨਾਲ ਮੈਂ ਸਮਝਦਾ ਵੀ ਬਹੁਤ ਵਧੀਆ ਉਪਰਾਲੇ ਜਿਹੜੇ ਨੇ ਹੋਏ ਨੇ ਔਰ ਇੱਕ ਵਾਰ ਫੇਰ ਮੈਂ ਗੁਰਦਾਸਪੁਰ ਵਾਸੀਆਂ ਨੂੰ ਔਰ ਖਾਸ ਕਰ ਪ੍ਰਿੰਸੀਪਲ ਸਾਹਿਬ ਅਸ਼ਵਨੀ ਜੀ ਤੁਹਾਨੂੰ ਤੁਹਾਡੇ ਸਾਰੇ ਸਟਾਫ ਨੂੰ ਮੁਬਾਰਕ ਦਿਨਾ ਮੇਰੇ ਗਰਦਾਸਪੁਰ ਦੇ ਵਿੱਚ ਨਵੇਂ ਚਾਰ ਕੋਰਸ ਜਿਹੜੇ ਹੋਣ ਆ ਰਹੇ ਨੇ ਉਹ ਚਾਰੇ ਇੰਪੋਰਟੈਂਟ ਨੇ ਮੈਂ ਦੁਵਾਰਾ ਦਰਾ ਰਿਹਾ ਵੀ ਗ੍ਰੈਜੂਏਸ਼ਨ ਮਾਸ ਕਮਿਊਨੀਕੇਸ਼ਨ ਚ ਫਾਈਨ ਆਰਟਸ ਚ ਔਰ ਪੋਸਟ ਗ੍ਰੈਜੂਏਸ਼ਨ ਇੰਗਲਿਸ਼ ਦੇ ਵਿੱਚ ਔਰ ਮੈਥਮੈਟਿਕਸ ਦੇ ਵਿੱਚ ਬਹਿ ਕੀ ਗਿਆ ਬਾਕੀ ਸੋ ਪਰਮੇਸ਼ਵਰ ਕਰੇ ਇਸੇ ਤਰੀਕੇ ਦੇ ਨਾਲ ਇਹ ਜੀਆਂ ਸੰਸਥਾਵਾਂ ਨੇ ਇਹਨਾਂ ਨੂੰ ਉੱਪਰ ਚੁੱਕਣਾ ਸਾਡੀ ਰਾਜਨੀਤੀ ਦਾ ਫਰਜ਼ ਵੀ ਆ ਡਿਊਟੀ ਵੀ ਆ ਔਰ ਮੈਂ ਬਹੁਤ ਵਾਰ ਗਰਦਾਸਪੁਰ ਦੇ ਲੋਕਾਂ ਨੂੰ ਕਹਿ ਚੁੱਕਿਆ ਕਿ ਮੇਰੀ ਰਾਜਨੀਤੀ ਦਾ ਮਕਸਦ ਕੇਵਲ ਤੇ ਕੇਵਲ ਵਿਕਾਸ ਤੇ ਸੇਵਾ ਵਾ ਔਰ ਵਿਕਾਸ ਔਰ ਸੇਵਾ ਕਰਦੇ ਰਵਾਂਗੇ ਇੱਕ ਵਿਕਾਸ ਔਰ ਸੇਵਾ ਕਰਕੇ ਰਾਜਨੀਤੀ ਦਾ ਦੂਸਰਾ ਰੂਪ ਇਹਨਾਂ 3.5 ਪੌਣੇ 4 ਸਾਲ ਦੇ ਵਿੱਚ ਗੁਰਦਾਸਪੁਰ ਦੇ ਲੋਕਾਂ ਦੇ ਅੱਗੇ ਪੇਸ਼ ਕੀਤਾ ਸੋ ਬਹੁਤ ਨਾ ਕਹਿੰਦਾ ਹੋਇਆ ਇੱਕ ਵਾਰੀ ਫੇਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਅਰਜੋਤ ਬੈਸ ਜੀ ਦਾ ਔਰ ਕਾਲਜ ਦੇ ਪ੍ਰਿੰਸੀਪਲ ਔਰ ਸਾਰੇ ਸਟਾਫ ਦਾ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਥੈਂਕ ਯੂ ਵੈਰੀ ਮਚ